ਦਾਖਲ ਹੋ ਕੇ ਭੰਨ ਤੋੜ ਕੀਤੀ।
ਭੀੜ ਹੈਗਾ ਤੁਹਾਡੇ 'ਚ।
ਅਤੇ
ਇਹ ਕੀ ਗੱਲ ਹੋਈ ਹੈ?
ਭਾਈ, ਮੇਰਾ ਨਾਮ ਅਮਿਤ ਕੁਮਾਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਘਿਓ ਮੰਡੀ ਚੌਂਕ ਦੁਕਾਨ ਮੇਰੀ, ਜੋ ਕਿ ਲਾਇਸੈਂਸੀ ਸ਼ਰਾਬ ਪੀਣ ਦਾ ਹੱਤਾ ਵਾ, ਲਾਇਸੈਂਸ ਲਿਆ ਆਪਾਂ ਸ਼ਰਾਬ ਪੀਣ ਦਾ।
ਹਾਂਜੀ, ਕੀ ਗੱਲ ਹੋਈ? ਹਾਂਜੀ।
ਤੇ ਭਾਈ 15-20 ਨਿਹੰਗ ਆਏ ਆ, ਇਹਨਾਂ ਨੇ ਸਾਨੂੰ ਆ ਕੇ ਪਹਿਲਾਂ ਡਾਂਗਾ ਮਾਰਨੀ, ਕਿਰਪਾਨਾਂ ਮਾਰਨੀ ਸ਼ੁਰੂ ਕੀਤੀਆਂ। ਅਸੀਂ ਡਰ ਕੇ ਭੱਜ ਗਏ ਆ। ਸਾਡਾ ਦੁਕਾਨ ਤੇ ਗੱਲੇ 'ਚ ਪੈਸੇ ਪਏ ਸੀ, ਉਹ ਸਾਰੇ ਪੈਸੇ ਵੀ ਚੁੱਕ ਕੇ ਲੈ ਗਏ ਆ ਤੇ ਸਾਨੂੰ ਬੰਦਿਆਂ ਨੂੰ ਵੀ ਮਾਰਿਆ ਵਾ, ਬੰਦੇ ਭੱਜ ਗਏ, ਸਭ ਕੁਝ ਭੱਜ।
ਕਿੰਨੇ ਕਿੰਨੇ ਬੰਦੇ?
15 ਤੋਂ 16 ਨਿਹੰਗ ਸੀ, ਜਿੰਨਾ ਕੋਲ ਸ਼ਸਤਰ ਸਾਰੇ ਇਹਨਾਂ ਕੋਲ ਜਿਹੜੇ ਹੁੰਦੇ ਸਾਰੇ ਨਾਲ ਹੀ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ ਹੈਗੀ?
ਸੀਸੀਟੀਵੀ ਪਿੱਛੇ ਕੈਮਰੇ 'ਚ ਲੱਗੇ, ਸਭ ਕੁਝ ਆਇਆ ਵਾ।
ਤੁਹਾਡੀ ਦੁਕਾਨ ਤੇ ਕੈਮਰੇ ਜਿਹੜੇ ਤੁਸੀਂ ਕਹਿੰਦੇ ਪਏ ਕਿ ਪੈਸੇ ਲੁੱਟ ਕੇ ਲੈ ਕੇ ਗਏ,
ਸਾਡੀ ਦੁਕਾਨ ਤੇ ਕੈਮਰੇ ਪੈਸੇ ਉਹ ਭਾਈ ਗੱਲਾ ਬਾਹਰ ਪਿਆ, ਗੱਲਾ ਗੱਲਾ ਸਮੇਤ ਹੀ ਲੈ ਗਏ ਆ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ?
ਕੰਪਲੇਂਟ ਦਰਖਾਸਤ ਦੇ ਦਿੱਤੀ।
ਕੀ ਮੰਗ ਕੀ ਕਰਦੇ ਹੋ ਜੀ?
ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ।
ਅਸ਼ੋਕ ਸੋਢੀ ਹੈ।
ਹਾਂਜੀ, ਕਾਹਦੀ ਦੁਕਾਨ ਹੈ ਵੀਰ ਜੀ ਆਪਣੀ ਤੇ?
ਮੇਰੀ ਕੋਲਡ ਡਰਿੰਕ ਦੀ ਦੁਕਾਨ ਹੈ। ਮੈਂ ਬਾਬਿਆਂ ਨੂੰ, ਮੈਂ ਕੋਈ ਗੱਲ ਨਹੀਂ ਹੋਈ, ਬਾਬੇ ਆਏ ਨੇ, ਡਾਂਗਾ ਫੜੀਆਂ, ਕਿਰਪਾਨਾਂ ਫੜੀਆਂ ਨੰਗੀਆਂ, ਆ ਕੇ ਇਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ, ਕੀ ਗੱਲ ਹੋਈ ਭਾਜੀ?
ਇਹਨਾਂ ਨੂੰ ਕੁਛ ਨਹੀਂ ਕਹਿੰਦੇ, ਦੁਕਾਨਾਂ ਬੰਦ ਕਰ ਦਿਓ, ਇੱਥੇ ਦੁਕਾਨਾਂ ਨਹੀਂ ਖੋਲ੍ਹਣੀਆਂ। ਕੋਲਡ ਡਰਿੰਕਾਂ ਕੱਢ ਕੇ, ਮੈਂ ਕਿਹਾ ਬਾਬਾ ਜੀ ਇਹ ਗਰਮ ਹੈ, ਇਹਨਾਂ ਦਾ ਕੀ ਫਾਇਦਾ? ਉਹ ਕਹਿੰਦੇ ਚੁੱਕੋ ਚੁੱਕੋ ਜੋ ਲੱਭਦਾ। ਲੁੱਟ ਖੋਹ ਵਾਲਾ ਮਸਲਾ ਬਣਿਆ ਹੋਇਆ।
ਮਤਲਬ ਪੂਰੀ ਗੁੰਡਾਗਰਦੀ ਉਹਨਾਂ ਵੱਲੋਂ ਕੀਤੀ ਗਈ ਨਿਹੰਗ ਸਿੰਘਾਂ?
ਆਹ ਪੂਰੀ ਗੁੰਡਾਗਰਦੀ, ਕੋਈ ਨਾ ਪੁੱਛਣ ਵਾਲਾ ਨਾ ਕੋਈ ਇਹਨਾਂ ਨੂੰ ਕਹਿਣ ਵਾਲਾ।
ਉਹਨਾਂ ਹੱਥਾਂ ਵਿੱਚ ਤਲਵਾਰਾਂ ਵਗੈਰਾ ਹੈਗੀਆਂ ਸੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਉਹ ਨੁਕਸਾਨ ਤੇ ਥੋੜਾ ਹੀ ਹੈ, ਪਰ ਕੋਲਡ ਡਰਿੰਕਾਂ ਦਾ 40-50 ਗਿਣ ਲਓ ਤਾਂ ਕਿੰਨੇ ਦੀਆਂ ਬਣਨਗੀਆਂ, 1000-1200 ਦਾ ਗਿਣ ਲਓ ਨੁਕਸਾਨ।
ਖਾਲੀ ਹੱਥ ਸੀ ਕਿ ਹੱਥਾਂ ਵਿੱਚ ਉਹਨਾਂ ਕੁਛ ਹੈਗਾ?
ਹੱਥਾਂ ਦੇ ਵਿੱਚ ਤਲਵਾਰਾਂ, ਬਰਛੇ ਤੇ ਨਾਲ ਉਹ ਡਾਂਗਾ ਸੀ।
ਕਿੰਨੇ ਕੁ ਬੰਦੇ ਸੀ ਨਿਹੰਗ ਸਿੰਘ ਜੀ?
20-25 ਬੰਦੇ ਹੈਗੇ ਸੀ ਮੇਰੇ ਤੱਕਰ ਜਿਹੜੇ ਪਹੁੰਚੇ।
ਹੁਣ ਮੰਗ ਕੀ ਕਰਦੇ ਹੋ ਜੀ?
ਇਹਨਾਂ ਨੂੰ ਨੱਥ ਪਾਓ ਚੰਗੀ ਤਰ੍ਹਾਂ।
ਓਕੇ ਜੀ। ਹਾਂਜੀ, ਆਪਣਾ ਨਾਮ क्या?
रामराज यादव।
की दुकान कहाँ पर, क्या बात हुई?
हमारी चौक में दुकान है जी, पान वाली दुकान है। आए थे हमारे पास, धमकी दे गए हैं कि अगर दोबारा दुकान खोली तो जिंदा अंदर करके जिंदा जला दूंगा।
कितने निहंग सिंह थे?
सामान 15-20 थे वो।
कितने निहंग सिंह? और भी तोड़ भंन भी की कोई?
हाँ जी।
दुकान में तोड़ भंन की है?
नहीं, दुकान तोड़ नहीं है, दुकान बंद कर दिया था हमने।
आपका नुकसान कुछ हुआ है?
हाँ, नुकसान वही, जब बंद करने लगे सामान वामान गिर गया।
मतलब कि धमकी वगैरह दे के गए?
हाँ, धमकी दे गए हैं।
ਓਕੇ, ਗੱਲ ਹੋਈ ਸਾਰਾ ਦੱਸੋ ਜੀ।
ਮੈਂ ਰਾਹੁਲ ਮਲਿਕ, ਘਿਓ ਮੰਡੀ ਚੌਂਕ ਇੱਕ ਵਾਲਮੀਕੀ ਮੰਦਿਰ ਦਾ ਦੁਕਾਨਦਾਰ ਆ। ਜਿੱਦਾਂ ਕਿ ਅੱਧਾ ਘੰਟਾ ਪਹਿਲਾਂ ਇੱਥੇ ਕੁਛ ਨਿਹੰਗ ਸਿੰਘ ਜਥੇਬੰਦੀਆਂ 10 ਤੋਂ 15 ਜਿਹਨੇ ਆ ਕੇ ਨੰਗੀਆਂ ਤਲਵਾਰਾਂ ਲੈ ਕੇ ਇੱਥੇ ਆਣ ਕੇ ਗੁੰਡਾਗਰਦੀ ਕੀਤੀ।
ਨੰਗੀਆਂ ਤਲਵਾਰਾਂ
ਸਾਨੂੰ ਕੁਛ ਮਾਮਲੇ ਦਾ ਵੀ ਨਹੀਂ ਪਤਾ। ਮੈਂ ਆਪਣੀ ਸ਼ੋਪ ਤੇ ਬੈਠਾ, ਮੇਰਾ ਸਲੂਨ ਸੀ ਤੇ ਮੇਰੇ ਵਰਕਰ ਕੰਮ ਕਰ ਰਹੇ ਸੀ ਤੇ ਮੇਰੇ ਵਰਕਰਾਂ ਦੇ ਉੱਤੇ ਵੀ ਜਾਨਲੇਵਾ ਹਮਲਾ ਕੀਤਾ ਤੇ ਦੂਜਾ ਕਿ ਮੈਨੂੰ ਡਰਾਇਆ ਧਮਕਾਇਆ ਕਿ ਅੱਜ ਜੇ ਤੁਸੀਂ ਦੁਕਾਨਾਂ ਖੋਲ੍ਹੀਆਂ ਦੁਬਾਰਾ ਤੇ ਤੁਹਾਡੀਆਂ ਦੁਕਾਨਾਂ ਨੂੰ ਅੱਗ ਲਾ ਦਾਂਗੇ।
ਕਿੰਨੇ ਨਿਹੰਗ ਸਿੰਘ ਆਏ ਨੰਗਲ, ਕੀ ਕਿੰਨਾ ਕੋਲ ਹੈਗਾ ਸੀ ਹਥਿਆਰ ਵਗੈਰਾ ਕੀ?
ਉਹਨਾਂ ਕੋਲ ਕਿਰਪਾਨਾਂ ਸੀ, ਅਸਲਾ ਸੀ ਤੇ ਡਾਂਗਾ ਔਰ ਸੋਟੇ।
ਕੀ ਕੀ ਸਮਝਦੇ, ਕਿਉਂ ਤੁਹਾਡੇ ਤੇ ਉਹਨਾਂ ਨੇ ਦੁਕਾਨ ਹਮਲਾ ਵਗੈਰਾ ਕੀਤਾ?
ਇੱਥੇ ਕਿਸੇ ਵੀ ਸਿੱਖ ਦੁਕਾਨਦਾਰ ਨੂੰ ਉਹਨਾਂ ਨੇ ਕੋਈ ਟਾਰਗੇਟ ਨਹੀਂ ਬਣਾਇਆ। ਜਿੰਨੇ ਵੀ ਦੁਕਾਨਦਾਰ ਵਾਲਮੀਕੀ ਮੰਦਿਰ ਦੇ ਆਲੇ ਦੁਆਲੇ ਆ, ਹਿੰਦੂ ਪਰਿਵਾਰ ਨਾਲ ਰਿਲੇਟਿਵ ਆ, ਤੇ ਉਹਨਾਂ ਨੂੰ ਟਾਰਗੇਟ ਬਣਾਇਆ ਗਿਆ। ਤੇ ਮੈਨੂੰ ਲੱਗਦਾ ਕਿ ਸਰਕਾਰ ਦੀ ਨਿਕੰਮੀ ਕਾਰਗੁਜ਼ਾਰੀ ਆ, ਇਸ ਕਰਕੇ ਕਿ ਹਿੰਦੂ ਤੇ ਸਿੱਖ ਦੀ ਲੜਾਈ ਪਾਉਣ ਵਾਸਤੇ ਇਹ ਕੁਛ ਸ਼ੜਯੰਤਰ ਰਚਿਆ ਗਿਆ ਵਾ ਇੱਥੇ।
ਤੁਹਾਡੀ ਕਾਹਦੀ ਦੁਕਾਨ ਸੀ ਜੀ? ਕੀ
ਮੇਰਾ ਹੇਅਰ ਸਲੂਨ ਸੀ। ਮੈਂ ਆਪਣੇ ਵਰਕਰਾਂ ਨਾਲ ਅੰਦਰ ਕੰਮ ਕਰਾ ਰਿਹਾ ਸੀ ਤੇ ਮੇਰੇ ਵਰਕਰਾਂ ਦੇ ਉੱਤੇ ਵੀ ਉਹਨਾਂ ਨੇ ਅਟੈਕ ਕੀਤਾ, ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਤੇ ਮੇਰੇ ਵਰਕਰ ਤੇ ਸੱਟ ਲੱਗੀ ਆ, ਜਿਹੜਾ ਕਿ ਇੱਕ ਰਾਈਟ ਹੈਂਡ ਉਹ ਡੈਮੇਜ ਹੋ ਗਿਆ ਕਾਫੀ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਹਾਂਜੀ, ਸੀਸੀਟੀਵੀ ਫੁਟੇਜ ਹੈਗੀ ਆ।
ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਅਸੀਂ ਕਰਦੇ ਆ ਕਿ ਅਸੀਂ ਸੁਰੱਖਿਅਤ ਨਹੀਂ ਆ ਇੱਥੇ ਇਸ ਦੁਕਾਨਾਂ ਤੇ। ਅੱਜ ਜੇ ਅਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਵੀ ਕਰਦੇ, ਮੈਂ ਸਿੱਧੇ ਲਫ਼ਜ਼ਾਂ ਤੇ ਕਹਿੰਦਾ ਵਾਂ, ਪ੍ਰਸ਼ਾਸਨ ਨੂੰ ਜੇ ਅੱਜ ਕੰਪਲੇਂਟ ਵੀ ਕਰਦੇ ਆ, ਪ੍ਰਸ਼ਾਸਨ ਨੇ ਵੀ ਗੋਂਗਲੂਆਂ ਤੋਂ ਮਿੱਟੀ ਝਾੜਨੀ ਆ ਤੇ ਆਉਣ ਵਾਲੇ ਸਮੇਂ ਤੇ ਉਹ ਕਦੋਂ ਵੀ ਸਾਡੇ ਦੁਕਾਨਦਾਰਾਂ ਭਰਾਵਾਂ ਦੇ ਉੱਤੇ ਕਦੇ ਵੀ ਹਮਲਾ ਕਰ ਸਕਦੇ। ਇਹ ਲੜਾਈ ਹੁਣ ਹਿੰਦੂ ਸਿੱਖ ਵਾਲੀ ਹੋ ਗਈ ਆ, ਕਿਉਂਕਿ ਉਹ ਨਿਹੰਗ ਸਿੰਘ ਜਥੇਬੰਦੀਆਂ ਨੇ ਅਟੈਕ ਹੀ ਹਿੰਦੂ ਦੁਕਾਨਦਾਰਾਂ ਦੇ ਉੱਤੇ ਕੀਤਾ ਵਾ। ਇਹ ਉਹੀ 84 ਦਾ ਦੌਰ ਦੁਬਾਰਾ ਲੈਣਾ ਚਾਹੁੰਦੇ ਆ, ਜੋ ਪਹਿਲਾਂ ਹੋ ਚੁੱਕਿਆ ਵਾ ਉਹ ਫੇਰ ਦੁਹਰਾਉਣਾ ਚਾਹੁੰਦੇ ਆ।
ਅਗਰ ਤੁਹਾਡਾ ਮਸਲਾ ਨਾ ਆਇਆ ਤਾਂ ਕੀ ਜਿੱਤੇ?
ਜੇ ਕੱਲ੍ਹ ਤੱਕ ਇਹਨਾਂ ਲੋਕਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤੇ ਅਸੀਂ ਘਿਓ ਮੰਡੀ ਚੌਂਕ ਦੇ ਉੱਤੇ ਚੱਕਾ ਜਾਮ ਕਰਾਂਗੇ। ਅਸੀਂ ਕੱਲ੍ਹ ਪ੍ਰਸ਼ਾਸਨ ਨੂੰ, ਉੱਚ ਅਧਿਕਾਰੀ ਕਮਿਸ਼ਨਰ ਸਾਹਿਬ ਨੂੰ ਵੀ ਮੰਗ ਪੱਤਰ ਦੇਣ ਜਾ ਰਹੇ ਹਾਂ ਆਪਣੀ ਮੰਦਰ ਕਮੇਟੀ ਵੱਲੋਂ, ਕਿ ਮੰਦਰ ਕਮੇਟੀ ਵੱਲੋਂ ਮੰਗ ਪੱਤਰ ਕਿ ਸਾਡੇ ਦੁਕਾਨਦਾਰ ਸੁਰੱਖਿਅਤ ਨਹੀਂ ਹੈਗੇ ਤੇ ਕੱਲ੍ਹ ਨੂੰ ਜੇ ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜਾਂ ਅਰੈਸਟ ਨਹੀਂ ਪਈ ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ ਔਰ ਪੂਰੇ ਸਮਾਜ ਨੂੰ ਲੈ ਕੇ ਕਰਾਂਗੇ।
ਕਿੰਨੇ ਬੰਦਿਆਂ ਦੇ ਸੱਟਾਂ ਲੱਗੀਆਂ?
ਮੇਰੇ ਦੋ ਵਰਕਰ ਸੀ, ਮੇਰਾ ਕਸਟਮਰ ਸੀ, ਉਹਦੇ ਤੇ ਵੀ ਜਾਨਲੇਵਾ ਹਮਲਾ ਕੀਤਾ, ਉਹ ਵੀ ਵਿਚਾਰਾ ਜਾਨ ਬਚਾ ਕੇ ਗਿਆ। ਇੱਕ ਇੱਥੇ ਪਾਨ ਵਾਲਾ ਖੋਖਾ ਵਾ, ਉਹਦੀਆਂ ਗੱਲੇ ਦੇ ਵਿੱਚ ਪੈਸੇ ਕੱਢੇ ਗਏ। ਉਹ ਸਾਡਾ ਸਾਹਮਣੇ ਭਰਾ ਵਾ, ਠੰਡੇ ਦੀ ਆ ਦੁਕਾਨਾਂ ਵਾ, ਉਹਨਾਂ ਦੇ ਦੁਕਾਨਾਂ ਤੋਂ ਫਰਿੱਜਾਂ ਤੋਂ ਕੋਲਡ ਡਰਿੰਕਾਂ ਕੱਢੀਆਂ ਗਈਆਂ।
ਕਿੰਨੇ ਕਿੰਨੇ ਬੰਦੇ ਆਏ ਸੀ? ਕਿੰਨੇ ਬੰਦੇ ਆਏ ਸੀ?
15 ਤੋਂ 20 ਬੰਦੇ ਸੀ। ਪਤਾ ਨਹੀਂ ਸਾਨੂੰ ਇਹਨਾਂ ਦਾ ਕੀ ਨੁਕਸਾਨ ਹੋਇਆ, ਪਰ ਜੇ ਨੁਕਸਾਨ ਹੋਇਆ ਵਾ, ਸਾਨੂੰ ਪੀਸਫੁਲੀ ਤਰੀਕੇ ਨਾਲ ਕਹਿੰਦੇ ਦੁਕਾਨਾਂ ਬੰਦ ਕਰ ਦਿਓ, ਅਸੀਂ ਦੁਕਾਨਾਂ ਬੰਦ ਕਰ ਦੇਣੀਆਂ। ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਆ, ਪਰ ਆਂਦੇ ਜਾਨਲੇਵਾ ਹਮਲਾ ਕਰਨਾ ਇਹ ਤੇ ਫਿਰ ਸਿੱਧੀ ਹਿੰਦੂ ਔਰ ਸਿੱਖ ਦੀ ਲੜਾਈ ਕਰਵਾਉਣ ਵਾਲਾ ਕੰਮ ਆ।
ਤੇਰਾ ਨਾਮ ਕੀ ਗੱਲ ਹੋਈ ਸਰ?
ਮੇਰਾ ਨਾਂ ਜੀ ਲਵ ਬੱਟੂ ਆ ਜੀ। ਮੈਂ ਘਿਓ ਮੰਡੀ ਚੌਂਕ ਭਗਵਾਨ ਵਾਲਮੀਕੀ ਮੰਦਿਰ ਅੰਦਰ ਮੇਰਾ ਦਫ਼ਤਰ ਆ।
ਹਾਂਜੀ ਭਾਜੀ, ਕੀ ਗੱਲ ਹੋਈ?
ਜਿਹੜਾ ਕਿ ਜਿਸ ਤਰ੍ਹਾਂ ਦੁਕਾਨਦਾਰਾਂ ਦੱਸਣਾ ਵਾ ਵੀ ਕੁਝ ਸਮੇਂ ਪਹਿਲਾਂ ਹੀ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੇ ਆਈਆਂ, 15 ਤੋਂ 20 ਬੰਦੇ ਜਿਹੜੇ ਆਏ ਆ, ਉਹਨਾਂ ਨੇ ਭਗਵਾਨ ਵਾਲਮੀਕੀ ਮੰਦਿਰ ਦੀਆਂ ਦੁਕਾਨਾਂ ਉੱਤੇ ਹਮਲਾ ਕੀਤਾ ਵਾ। ਜਦ ਕਿ ਅਸੀਂ ਇਹ ਬੜੀ ਹੈਰਾਨਗੀ ਦੀ ਗੱਲ ਹੈ ਕਿ ਜਿੱਥੇ 84 ਤੋਂ ਬਾਅਦ ਜਿੱਥੇ ਪੰਜਾਬ ਬੜਾ ਅਮਨ ਸ਼ਾਂਤੀ ਦਾ ਇੱਕ ਰਾਜ ਵਾ, ਕਿ ਆਹ ਹੁਣ ਫੇਰ ਦੁਬਾਰਾ ਜਿਹੜਾ 1984 ਦਾ ਜਿਹੜਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਨਹੀਂ ਸਾਨੂੰ ਪਤਾ ਕਿਹਨਾਂ ਦੇ ਕਹਿਣ ਤੇ ਕੀਤੀ ਜਾ ਰਹੀ ਹੈ। ਇਹ ਸਾਨੂੰ ਲੱਗਦਾ ਕੋਈ ਜਾਂ ਪੰਜਾਬ ਸਰਕਾਰ ਕਰਵਾ ਰਹੀ ਆ, ਕਿਉਂਕਿ ਇਹ ਜਿਹੜਾ ਹਮਲਾ ਵਾ ਸਿਰਫ ਹਿੰਦੂਆਂ ਦੀ ਦੁਕਾਨਾਂ ਉੱਤੇ ਕੀਤਾ ਗਿਆ ਵਾ। ਉਹ ਜਿਹੜਾ ਕਿ ਪਾਵਨ ਵਾਲਮੀਕੀ ਮੰਦਿਰ ਆ ਜਿਹੜਾ, ਜਿੱਥੇ ਪੂਰੀ ਆਸਥਾ ਦੇ ਇੱਥੇ ਲੋਕ ਜੁੜੇ ਆ, ਇਹ ਸਾਡੇ ਕਿਰਾਏਦਾਰ ਆ। ਇਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡੇ ਵਾਲਮੀਕੀ ਇਹਨਾਂ ਦੁਕਾਨਾਂ ਦੇ ਉੱਤੇ ਹਮਲਾ ਨਹੀਂ ਕੀਤਾ, ਇਹ ਸਾਡੇ ਪਾਵਨ ਵਾਲਮੀਕੀ ਮੰਦਿਰ ਦੇ ਉੱਤੇ ਹਮਲਾ ਕਰਕੇ ਗਏ ਆ। ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹ ਦੁਕਾਨਦਾਰਾਂ ਦੇ ਨਾਲ ਆ। ਜੇ ਕੱਲ੍ਹ ਨੂੰ ਕਿਤੇ ਵੀ ਧਰਨਾ ਲਾਉਣਾ ਪਿਆ ਤੇ ਅਸੀਂ ਦੁਕਾਨਦਾਰਾਂ ਦੇ ਨਾਲ ਆ। ਸਾਡੀ ਸਰਕਾਰ ਕੋਲ ਤੇ ਪ੍ਰਸ਼ਾਸਨ ਨੂੰ ਇਹੀ ਮੰਗ ਆ ਵੀ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਗ੍ਰਿਫਤਾਰ ਕਰਕੇ ਅੰਦਰ ਸੁੱਟਿਆ ਜਾਵੇ, ਤਾਂ ਕਿ ਕੱਲ੍ਹ ਨੂੰ ਇਹਨਾਂ ਉੱਤੇ ਫੇਰ ਹਮਲਾ ਕਰ ਸਕਣ।
ਕਿੰਨੇ ਕੁ ਨਿਹੰਗ ਸਿੰਘ ਆਏ ਸੀ ਜੀ?
15 ਤੋਂ 20 ਨਿਹੰਗ ਸਿੰਘ ਜਿਹੜੇ ਆਏ ਸੀ। ਸੀਸੀਟੀਵੀ ਕੈਮਰੇ ਫੁਟੇਜ ਨਿਕਲਦੀ ਪਈ ਆ, ਉਹਦਾ ਬਾਕੀ ਕਲੀਅਰ ਹੋ ਜਾਏਗਾ ਕਿਹੜੇ ਕਿਹੜੇ ਬੰਦੇ ਕੌਣ ਸੀ।
ਪ੍ਰਸ਼ਾਸਨ ਹੈ ਕੀ ਆਸ਼ਵਾਸਨ ਦਵਾਇਆ ਜੀ?
ਦੇਖੋ ਜੀ, ਪ੍ਰਸ਼ਾਸਨ ਇੱਥੇ ਐਸਐਚਓ ਸਾਹਿਬ ਸੁਖਵੀਰ ਜੀ ਆਇਆ ਤੇ ਐਸਪੀ ਟ੍ਰੈਫਿਕ ਜਿਹੜੇ ਹਰਪਾਲ ਸਿੰਘ ਜੀ ਇੱਥੇ ਹੋ ਕੇ ਗਏ ਆ। ਉਹਨਾਂ ਨੇ ਆਸ਼ਵਾਸਨ ਦਵਾਇਆ ਵੀ ਅਸੀਂ ਜਲਦ ਉਹਨਾਂ ਦੇ ਪਰਚਾ ਕਰਕੇ ਜਿਹੜਾ ਗ੍ਰਿਫਤਾਰ ਕਰਾਂਗੇ। ਪਰ ਇੱਕ ਬੜੀ ਹੈਰਾਨਗੀ ਵਾਲੀ ਗੱਲ ਜਿਹੜੀ ਐਸਪੀ ਸਾਹਿਬ ਨੇ ਕਹੀ ਆ ਵੀ ਅਸੀਂ ਉਹਨਾਂ ਦੀ ਉਧਰੋਂ ਦੁਕਾਨਾਂ ਉੱਤੇ ਜਿਹੜੀ ਸ਼ਰਧਾਈ ਦੀਆਂ ਦੁਕਾਨਾਂ ਲਾਉਂਦੇ ਸੀ, ਅਸੀਂ ਉਹ ਦੁਕਾਨਾਂ ਨੂੰ ਚੁਕਾਇਆ ਵਾ। ਦੇਖੋ, ਦਰਬਾਰ ਸਾਹਿਬ ਦੇ ਉੱਤੇ ਕਿਸੇ ਦਾ ਕੋਈ ਰਾਜ ਨਹੀਂ ਹੈਗਾ, ਚਾਹੇ ਉਹ ਨਿਹੰਗ ਸਿੰਘ ਜਥੇਬੰਦੀਆਂ ਵਾ, ਚਾਹੇ ਕੋਈ ਵੀ ਜਾਤੀ ਦਾ ਬੰਦਾ ਵਾ, ਉੱਤੇ ਕਿਸੇ ਦਾ ਕੋਈ ਰਾਜ ਨਹੀਂ ਕੋਈ ਕਰ ਸਕਦਾ। ਜੇ ਪ੍ਰਸ਼ਾਸਨ ਨੇ ਤੁਹਾਨੂੰ ਕਿਹਾ ਵਾ, ਤੁਸੀਂ ਉਹਨੂੰ ਬੜੇ ਪਿਆਰ ਦੇ ਨਾਲ ਆਪਣੀ ਦੁਕਾਨਾਂ ਤੋਂ ਚੁੱਕਿਆ ਅਗਰ ਚੁੱਕੀ ਆ ਜਾਣ, ਕਿਉਂਕਿ ਉੱਤੇ ਸ਼ਰਧਾ ਵਾਲੇ ਲੋਕ, ਭਾਵਨਾ ਵਾਲੇ ਲੋਕ ਦਰਬਾਰ ਸਾਹਿਬ ਨਾਲ ਜੁੜੇ ਜਿਹੜੇ ਮੱਥਾ ਟੇਕਣ ਆਉਂਦੇ ਆ। ਪਰ ਉਹਨਾਂ ਨੂੰ ਮੈਨੂੰ ਇਹ ਨਹੀਂ ਸਮਝ ਆਈ ਕਿ ਪੂਰੇ ਜ਼ਿਲ੍ਹੇ ਦੇ ਵਿੱਚੋਂ ਤੇ ਪੂਰੇ ਆਲੇ ਦੁਆਲੇ ਦੇ ਵਿੱਚੋਂ ਸਿਰਫ ਤੇ ਸਿਰਫ ਭਗਵਾਨ ਵਾਲਮੀਕੀ ਮੰਦਿਰ ਨੂੰ ਕਿਉਂ ਟਾਰਗੇਟ ਕੀਤਾ ਗਿਆ ਵਾ ਇਕੱਲੇ ਨੂੰ? ਇਹ ਬੜੀ ਇੱਕ ਸ਼ਰਮ ਭਾਵ ਘਟਨਾ ਵਾ, ਕਿਉਂਕਿ ਉਹਨਾਂ ਨੂੰ ਪਤਾ ਸੀ ਨਿਹੰਗ ਸਿੰਘ ਜਥੇਬੰਦੀ ਜਿਹੜਾ ਪਾਵਨ ਵਾਲਮੀਕੀ ਮੰਦਿਰ ਆ ਜਿਹੜਾ ਘਿਓ ਮੰਡੀ ਚੌਂਕ ਦੇ ਵਿੱਚ ਉਹ ਹੈਗਾ ਵਾ, ਤੇ ਸਾਡੀਆਂ ਦੁਕਾਨਾਂ ਤੇ ਹਮਲਾ ਕੀਤਾ ਪਿਆ। ਬਿਲਕੁਲ ਬਰਦਾਸ਼ਤ ਨਹੀਂ ਕਰਨਾ। ਕੱਲ੍ਹ ਨੂੰ ਅਸੀਂ ਪੂਰੇ ਵਾਲਮੀਕੀ ਸਮਾਜ ਦੀਆਂ, ਪੰਜਾਬ ਦੀਆਂ ਪੂਰੇ ਸਮੂਹ ਜਥੇਬੰਦੀਆਂ ਨੂੰ ਇਕੱਠਾ ਕੀਤਾ ਵਾ, ਉਹਨਾਂ ਨੇ ਮੈਸੇਜ ਲਾਤਾ ਵਾ ਕਿ ਜੇ ਅੱਜ ਤੋਂ ਬਾਅਦ ਕਿਤੇ ਵੀ ਭਗਵਾਨ ਵਾਲਮੀਕੀ ਮੰਦਿਰ ਦੇ ਉੱਤੇ ਹਮਲਾ ਹੋਇਆ, ਅੱਜ ਤੇ ਦੁਕਾਨਾਂ 'ਚ ਵੜੇ ਆ ਤੇ ਕੱਲ੍ਹ ਨੂੰ ਸਾਨੂੰ ਡਰ ਪਿਆ ਕਿ ਕੱਲ੍ਹ ਨੂੰ ਸਾਡੇ ਮੰਦਿਰਾਂ 'ਚ ਵੜ ਕੇ ਤੇ ਸਾਡੇ ਮੰਦਿਰਾਂ ਦਾ ਕੀ ਹਾਲ ਕਰਨਗੇ। ਇਸ ਕਰਕੇ ਮੇਰੀ ਪ੍ਰਸ਼ਾਸਨ ਨੂੰ, ਪੁਲਿਸ ਕਮਿਸ਼ਨਰ ਸਾਹਿਬ ਅੱਗੇ ਖਾਸ ਕਰਕੇ ਬੇਨਤੀ ਆ, ਕਿਉਂਕਿ ਬੜਾ ਆਸ਼ਵਾਸਨ ਦਵਾਇਆ ਸੀ ਪੁਲਿਸ ਕਮਿਸ਼ਨਰ ਸਾਹਿਬ ਨੇ ਕਿ ਮੈਂ ਆਇਆ ਵਾਂ, ਮੈਂ ਅਮਨ ਸ਼ਾਂਤੀ ਦਾ ਇੱਥੇ ਅੰਮ੍ਰਿਤਸਰ ਨੂੰ ਬਣਾਵਾਂਗਾ। ਪਰ ਮੈਨੂੰ ਨਹੀਂ ਲੱਗਦਾ ਸੀਪੀ ਸਾਹਿਬ ਨੇ ਜਿਹੜਾ ਆਏ ਆ ਤੇ ਉਹਨਾਂ ਦੇ ਆਉਣ ਦੇ ਨਾਲ ਹੀ ਜਿਹੜੇ ਇਹ ਹਮਲੇ ਹੋ ਗਏ ਬਾਹਰੋਂ ਮੰਦਿਰ ਦੀ ਦੁਕਾਨਾਂ ਤੇ। ਪਹਿਲੀ ਵਾਰੀ ਜਿਹੜਾ ਭਗਵਾਨ ਵਾਲਮੀਕੀ ਮੰਦਿਰ ਦੁਕਾਨਾਂ ਉੱਤੇ ਹਮਲਾ ਹੋਇਆ ਵਾ, ਇਹ ਫੇਰ ਆਪਾਂ ਬਰਦਾਸ਼ਤ ਨਹੀਂ ਕਰਾਂਗੇ।
ਕਿਹੜੀ ਜਗ੍ਹਾ ਦਾ ਇਲਾਕਾ ਸੀ ਇਹ ਜੀ?
ਇਹ ਘਿਓ ਮੰਡੀ ਚੌਂਕ ਆ ਜੀ। ਇਹ
ਹੁਣ ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਵਾਇਆ ਜੀ?
ਪ੍ਰਸ਼ਾਸਨ ਨੂੰ ਇਹ ਆਸ਼ਵਾਸਨ ਦਵਾਇਆ ਵਾ ਕਿ ਅਸੀਂ ਜਲਦ ਤੋਂ ਜਲਦ ਨਾਲ ਪਰਚਾ ਕਰਾਂਗੇ, ਪਰਚਾ ਦਰਜ ਕਰਕੇ ਅਰੈਸਟ ਕਰਕੇ ਬੰਦੇ ਅੰਦਰ ਫੜ ਕੇ ਪਾਵਾਂਗੇ। ਜੇ ਨਹੀਂ ਪਾਏ ਜਾਂਦੇ ਬੰਦੇ ਅੰਦਰ ਤੇ ਕੱਲ੍ਹ ਨੂੰ ਸਾਨੂੰ ਫਿਰ ਡਰ ਆ, ਕਿਉਂਕਿ ਉਹ ਇੱਕ ਜਿਹੜੇ ਨਿਹੰਗ ਸਿੰਘ ਆ ਖੁੱਲੇ ਵਿਸ਼ਵਾਸ ਲੋਕ ਹੈਗੇ ਆ।
ਕੀ ਸਮਝਦੇ ਹੋ, ਸ਼ਰਾਰਤੀ ਅਨਸਰ ਹੈਗੇ ਨਿਹੰਗ ਸਿੰਘ ਜਿਨ੍ਹਾਂ ਨੇ ਬਾਰ-ਬਾਰ ਟਾਰਗੇਟ ਕੀਤੇ?
ਦੇਖੋ ਜੀ, ਜਿਹੜੇ ਅਸਲ ਦੇ ਵਿੱਚ ਸਹੀ ਜਿਨ੍ਹਾਂ ਨੇ ਬਾਣਾ ਪਾਇਆ ਵਾ, ਜਿਹੜੇ ਧਰਮ ਨਾਲ ਜੁੜੇ ਹੋਏ ਲੋਕ ਆ, ਉਹਨਾਂ ਦੇ ਉਹ ਤੇ ਨਹੀਂ ਕਰ ਸਕਦੇ ਇਹੋ ਜਿਹਾ ਕੰਮ। ਪਰ ਮੈਂ ਕਹਿੰਦਾ ਕਿ ਬਾਣਾ ਪਾ ਕੇ ਜਿਹੜਾ ਬਾਣੇ ਨੂੰ ਬਦਨਾਮ ਕਰਦੇ ਪਏ ਆ, ਇਹੋ ਜਿਹੇ ਲੋਕਾਂ ਨੂੰ ਫੜ ਕੇ ਅੰਦਰ ਸੁੱਟਣਾ ਚਾਹੀਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਨਾ ਹੋ ਸਕੇ।
ਇਹ ਕਿੱਥੇ ਦੀ ਦੁਕਾਨ ਤੇ ਕੀ ਗੱਲ ਹੋਈ, ਸਾਰਾ ਵਾਕਿਆ ਦੱਸੋ।
ਮੇਰਾ ਨਾਮ ਹੈ ਜੀ ਅਮਨ ਵੋਰਾ, ਮੈਂ ਟਰਾਂਸਪੋਰਟ ਦਾ ਮਾਲਕ ਹਾਂ। ਵੋਰਾ ਟਰਾਂਸਪੋਰਟ ਮੇਰੀ ਘਿਓ ਮੰਡੀ ਚੌਂਕ 'ਚ ਬਾਲਮੀਕੀ ਮੰਦਰ ਮਾਰਕੀਟ ਦਾ ਮੈਂ ਕਿਰਾਏਦਾਰ ਹਾਂ। ਠੀਕ ਹੈ ਜੀ, ਮੈਂ ਅੱਜ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕ ਕੇ ਆਇਆ ਹੀ ਹਾਂ, ਜਸਟ ਆ ਕੇ ਮੈਂ ਆਪਣੀ ਦੁਕਾਨ 'ਤੇ ਚੜ੍ਹਨ ਲੱਗਾ ਵਾਂ। ਠੀਕ ਹੈ ਜੀ, ਤੇ ਨਾਲ ਹੀ ਕੁਝ ਨਿਹੰਗ ਸਿੰਘ ਜਥੇਬੰਦੀਆਂ 10 ਤੋਂ 15 ਬੰਦੇ ਆਏ ਨੇ, ਜਿਨ੍ਹਾਂ ਵਿੱਚ 3-4 ਬੰਦੇ ਬੱਚੇ ਛੋਟੇ ਛੋਟੇ ਆ, ਕੋਈ 15 ਸਾਲ ਦਾ, ਕੋਈ 16 ਸਾਲ ਦਾ, ਬਾਕੀ ਵੱਡੇ ਸੀਗੇ। ਤੇ ਐਂ ਲੱਗਦਾ ਪਿਆ ਸੀ ਕਿ ਜਿਸ ਤਰ੍ਹਾਂ ਉਹਨਾਂ ਨੇ ਮਤਲਬ ਕਿ ਕੋਈ ਅਟੈਕ ਐਸਾ ਕਰਨ ਆਏ ਆ ਕਿ ਜਿੱਥੋਂ ਪਿੱਛੋਂ ਕਿਸੇ ਨੇ ਫੋਰਸ ਕੀਤਾ ਹੋਵੇ ਕਿ ਜਾਓ ਇਹਨਾਂ ਨੂੰ ਹਿੰਦੂਆਂ ਨੂੰ ਵੱਢ ਦਿਓ। ਠੀਕ ਹੈ ਜੀ, ਮਤਲਬ ਕਿ ਸਾਡੇ ਕੋਲ CCTV ਕੈਮਰੇ ਦੀਆਂ ਫੋਟੋਆਂ ਵੀ ਆ ਗਈਆਂ ਨੇ, ਸਾਰੇ ਦੁਕਾਨਦਾਰਾਂ ਨੇ ਭੱਜ ਕੇ ਜਾਨ ਬਚਾਈ ਆ। ਠੀਕ ਹੈ ਜੀ, ਇਹ ਜਿਸ ਤਰ੍ਹਾਂ ਹੁੰਦਾ ਕਿ ਜਿਸ ਤਰ੍ਹਾਂ ਕਿਸੇ ਨੂੰ ਟਾਰਗੇਟ ਕੀਤਾ ਹੁੰਦਾ ਨਾ ਪਿੱਛੋਂ, ਉਹ ਸਿਸਟਮ ਦੇ ਹਿਸਾਬ ਨਾਲ ਸਾਰੀ ਫੋਰਸ ਆਈ ਆ ਤੇ ਪੂਰਾ ਲਲਕਾਰ ਕੇ ਗਏ ਆ ਕਿ ਆਪਣੀਆਂ ਦੁਕਾਨਾਂ ਬੰਦ ਕਰ ਦਿਓ, ਨਹੀਂ ਤੁਹਾਨੂੰ ਵੱਢ ਦਾਂਗੇ।
ਕਿੰਨੀਆਂ ਕੁ ਦੁਕਾਨਾਂ ਤੇ ਹਮਲਾ ਕੀਤਾ ਜੀ ਉਹਨਾਂ ਵੱਲੋਂ?
ਭਾਜੀ ਵੇਖੋ ਜੀ, ਜਿੱਥੋਂ ਤੱਕ ਅਸੂਲ ਦੀ ਗੱਲ ਮੈਂ ਕਰਾਂ, ਸਹੀ ਸਪਸ਼ਟ ਸਿੱਧੇ ਗੱਲਾਂ ਦੇ ਹਿਸਾਬ ਨਾਲ ਕਿ ਇੱਥੇ ਸਿੱਖਾਂ ਦੀ, ਸਿੱਖ ਭਾਈਚਾਰੇ ਦੀ ਵੀ ਦੁਕਾਨਾਂ ਨੇ ਦੋ ਚਾਰ, ਸਿੱਖਾਂ ਨੂੰ ਕੋਈ ਇਹਨਾਂ ਨੇ ਕੁਛ ਨਹੀਂ ਆਖਿਆ, ਸਿਰਫ ਹਿੰਦੂਆਂ ਨੂੰ ਟਾਰਗੇਟ ਕਰਨ ਆਏ ਨੇ। ਠੀਕ ਹੈ ਜੀ, ਸਾਡੇ ਹਿੰਦੂ ਪਰਿਵਾਰਾਂ ਨੂੰ ਪਏ ਨੇ। ਠੀਕ ਹੈ, ਸਾਡੇ ਨਾਲ ਮਲਿਕ ਹੇਅਰ ਸਲੂਨ ਵਾਲੇ ਨੇ, ਠੀਕ ਹੈ ਜੀ, ਮੰਦਿਰ ਦੇ ਕਿਰਾਏਦਾਰ ਨੇ।
ਕਿਹੜੀਆਂ ਕਿਹੜੀਆਂ ਦੁਕਾਨਾਂ ਜਿਹੜੇ ਇਹਨਾਂ ਨੇ ਤੋੜ ਭੰਨ ਕੀਤੀ ਦੁਕਾਨ?
ਇਹ ਦੇਖੋ ਜੀ, ਪਿੱਛੇ ਯਾਦਵ ਪਾਨ ਵਾਲਾ ਮੁੰਡਾ ਵਾ, ਉਹਨੂੰ ਇੱਥੋਂ ਤੱਕ ਕਿ ਉਹਦੀਆਂ ਚੱਪਲਾਂ ਚੁੱਕ ਕੇ ਲੈ ਗਏ ਨੇ। ਮਤਲਬ ਕਿ ਇਹਨਾਂ ਨੂੰ ਚੱਪਲਾਂ ਵੀ ਘੱਟ ਪੈ ਗਈਆਂ, ਚੱਪਲਾਂ ਤੁਹਾਨੂੰ ਚਾਹੀਦੀਆਂ ਸਾਡੇ ਕੋਲ ਹੋਰ ਦੋ ਚਾਰ ਲੈ ਜਾਓ। ਠੀਕ ਹੈ ਜੀ, ਚੱਪਲਾਂ ਵਿਚਾਰੇ ਗਰੀਬ ਆਦਮੀ ਨੇ ਚੁੱਕ ਕੇ ਲੈ ਗਏ ਨੇ।
ਅੱਛਾ, ਇੱਕ ਪਾਨ ਵਾਲੀ ਦੁਕਾਨ ਆ ਜੀ ਇੱਕ।
ਹਾਂਜੀ, ਇੱਕ ਆਹ ਖੋਖਾ ਪਾਨ ਵਾਲਾ, ਉਹਨੂੰ ਵੀ ਕੀਤਾ ਜੀ।
ਹਾਂਜੀ।
ਆਹ ਸਾਹਮਣੇ ਸੋਢੀ ਕੋਲਡ ਡਰਿੰਕ ਆ, ਜ਼ਬਰਦਸਤੀ 5-7 ਬੋਤਲਾਂ ਉਹਨੇ ਹਾਰਾਂ ਕਿਹਾ ਕਿ ਇਹ ਗਰਮ ਹੈਗੀਆਂ ਜੀ, ਠੰਡੀਆਂ ਲੈ ਲੈ, ਉਹਦੀ ਗੱਲ ਆ।
ਅੱਛਾ, ਕੋਲਡ ਡਰਿੰਕ ਲੈ ਗਏ ਉਹਨਾਂ?
ਉਹਨੂੰ ਧੱਕਾ ਮਾਰ ਕੇ ਕੋਲਡ ਡਰਿੰਕਾਂ ਉਹਦੇ ਫਰਿੱਜ ਚੋਂ ਕੱਢ ਕੇ ਲੈ ਗਏ ਨੇ। ਠੀਕ ਹੈ ਜੀ, ਫਿਰ ਇਹਨਾਂ ਦਾ ਵੇਖੋ, ਇਹਨਾਂ ਦੇ ਬੰਦੇ ਨੂੰ ਸੱਟ ਮਾਰ ਕੇ ਗਏ ਨੇ ਚੰਗੀ। ਇਹਨਾਂ ਦੇ ਕਸਟਮਰ ਨੂੰ ਕਹਿ ਕੇ ਗਏ ਨੇ ਤੂੰ ਕੇਸ ਰੱਖਣੇ ਸ਼ੁਰੂ ਕਰ ਦੇ। ਉਹ ਹਿੰਦੂ ਪਰਿਵਾਰ ਚੋਂ ਬਿਲੋਂਗ ਕਰਦਾ, ਉਹ ਕੇਸ ਕਿੱਥੋਂ ਰੱਖ ਲੂਗਾ ਜੀ? ਠੀਕ ਹੈ ਜੀ, ਫਿਰ ਉਹਨੂੰ ਡਾਂਗਾ ਮਾਰੀਆਂ ਜੀ, ਫਿਰ ਇਹਨਾਂ ਦੇ ਮੁੰਡੇ ਨੂੰ ਚੰਗੀ ਸੱਟ ਮਾਰੀ ਆ। ਇਹ ਵੇਖੋ।
ਮੈਂ ਫਿਰ ਪੂਰੀ ਗੁੰਡਾਗਰਦੀ ਇਹਨਾਂ ਵੱਲੋਂ
ਠੀਕ ਹੈ ਜੀ, ਪੂਰੀ ਮੈਂ ਕਹਿੰਦਾ ਭਾਜੀ ਮੈਂ ਜਿੰਨੀ ਜਿੰਨੀ ਕੋ ਨਹੀਂ ਘਟਿਆ।
ਕੀ ਮੰਗ ਕਰਦੇ ਜੀ ਤੁਸੀਂ ਹੁਣ?
ਪੁਲਿਸ ਨੂੰ ਇਸ ਬਾਰੇ
ਮੰਗ ਇਹ ਕਰਦੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਗਰ ਸਵੇਰ ਤੱਕ ਇਹਨਾਂ ਦੀ ਅਰੈਸਟ ਨਹੀਂ ਪਈ ਤਾਂ ਘਿਓ ਮੰਡੀ ਚੌਂਕ ਕੱਲ ਬੰਦ ਕੀਤਾ ਜਾਊਗਾ, ਧਰਨਾ ਦਿੱਤਾ ਜਾਊਗਾ।
ਪੁਲਿਸ ਰਿਪੋਰਟ ਕੀਤੀ ਗਈ ਹੈ ਜੀ?
ਪੁਲਿਸ ਵਾਲੇ SHO ਸਾਹਿਬ ਆਏ ਸੀ, ਡਿਪਟੀ ਸਾਹਿਬ ਵੀ ਚੱਕਰ ਮਾਰ ਗਏ ਨੇ।
ਹਾਂਜੀ, ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
112 ਦੇ ਕੰਪਲੇਂਟ ਕਰਨ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਆ। ਚਲੋ 5-10 ਮਿੰਟ ਲੇਟ ਪੁਲਿਸ ਵੀ ਹੋ ਗਈ ਆ, ਪਰ ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਅਸੀਂ ਉਹਨਾਂ ਦੀ FIR ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। 10 ਵਜੇ ਤੱਕ ਸਖਤ ਤੋਂ ਸਖਤ ਕਾਰਵਾਈ ਨਹੀਂ ਹੋਈ ਤੇ ਕੱਲ ਘਿਓ ਮੰਡੀ ਚੌਂਕ ਜਾਮ, ਚੱਕਾ ਜਾਮ ਕੀਤਾ ਜਾਊਗਾ ਜੀ।
ਜਿਹੜਾ ਸਰ ਥੋੜਾ ਬਹੁਤਾ ਦੱਸ ਦਿਓ ਕੀ ਹੈ ਜਿਹੜਾ ਮਾਮਲਾ, ਜਿਹੜਾ ਨਿਹੰਗ ਸਿੰਘਾਂ ਨੇ ਆ ਕੇ ਦੁਕਾਨਾਂ ਦੁਕਾਨਾਂ ਭੰਨੀਆਂ, ਕੀ ਹੈ ਸਾਰਾ ਸਾਰਾ?
ਹਾਂਜੀ ਸਰ।
ਹਾਂਜੀ।
ਸਰ, ਜਿਹੜੇ ਨਿਹੰਗ ਸਿੰਘਾਂ ਨੇ ਆ ਕੇ ਦੁਕਾਨਾਂ ਤੇ ਭੰਨੀਆਂ ਭੁੰਨੀਆਂ, ਕੀ ਇਹ ਮਾਮਲਾ ਸਾਰਾ ਦੱਸੋ ਜੀ।
ਇਹ ਹੁਣ ਇਤਲਾਹ ਮਿਲੀ ਸੀ ਜੀ, ਇੱਥੇ ਘਿਓ ਮੰਡੀ ਚੌਂਕ ਚ ਆਏ ਆ ਕੋਈ ਤੇ ਨਿਹੰਗ ਟਾਈਪ ਬੰਦੇ ਸੀਗੇ, ਉਹਨਾਂ ਨੇ ਆ ਕੇ ਇੱਥੇ ਖੜਬੱਸੀ ਕੀਤੀ ਹੈ, ਕੋਈ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਇੱਥੇ ਆ ਗਏ। ਬਾਕੀ ਇਹਨਾਂ ਦੇ ਬਿਆਨ ਕਲਮਬੱਧ ਕੀਤੇ ਜਾ ਰਹੇ ਆ, ਬਿਆਨ ਲਿਖ ਕੇ ਜਿਹੜੀ ਕਰ
ਸਰ, ਪਿੱਛੇ ਵੀ ਵੇਖਿਆ ਹੋਰ ਵੀ ਇੱਥੇ ਪਾਨਾਂ ਵਾਲੀ ਦੁਕਾਨਾਂ ਤੇ ਵੀ ਸਾੜਿਆ ਸੁੜਿਆ ਗਿਆ ਪਿੱਛੇ ਦਰਬਾਰ ਸਾਹਿਬ ਦੇ।
ਉਹ ਵੀ ਦੇਖਦੇ ਆ ਜੀ, ਉਹ ਵੀ ਦੇਖਦੇ ਆ ਸਾਰਾ। ਹਾਂਜੀ, ਸਖਤ ਤੋਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਸਖਤ ਤੋਂ ਸਖਤ।
ਸਰ, ਜਿਹੜੇ ਵੀ ਦੋਸ਼ੀ ਹੋਣਗੇ ਨਿਹੰਗ ਸਿੰਘ, ਕਾਰਵਾਈ ਕੀਤੀ?
ਹਾਂ, ਮੁਕੱਦਮੇ ਦਰਜ ਕੀਤੇ ਜਾ ਰਹੇ ਆ।
ਓਕੇ।